ਦੱਸ ਵੀ ਇਹੋ ਜਿਹੇ ਵੀ ਰਾਹ ਹੈਗੇ ਨੇ ਇੰਗਲੈਂਡ ਦੇ ਵਿੱਚ, ਜਿਸ ਤੋਂ ਸਿਰਫ ਇੱਕ ਹੀ ਗੱਡੀ ਆ ਸਕਦੀ, ਦੂਜੀ ਗੱਡੀ ਨਹੀਂ ਇੱਥੇ ਕੋਈ ਆ ਸਕਦੀ। ਮੰਨ ਲਓ ਕਿ ਅੱਗੋਂ ਕੋਈ ਗੱਡੀ ਆ ਜਾਏ ਤੇ ਫਿਰ ਕੀ ਹੋਵੇ? ਆਹ ਦੇਖੋ, ਇਹ ਹੈਗਾ ਵੀ ਆਪਣਾ ਰਾਇਲ ਪ੍ਰਿੰਸੈਸ ਕਿਹੜਾ ਰੋਡ ਹੈ, ਫਰਨਮ ਪ੍ਰਿੰਸੈਸ ਦੇ ਕੋਲ। ਤੇ ਦੇਖੋ, ਪਤਾ ਨਹੀਂ ਆਹ ਨੈਵੀਗੇਸ਼ਨ ਦੇ ਆਸਰੇ ਆਨਾ ਪਿਆ ਵਾਂ, ਇਹਨੇ ਦੇਖੋ ਕਿਹੋ ਜਿਹੇ ਰਾਹ ਦੇ ਵਿੱਚ ਲੈ ਆਂਦਾ ਹੈ। ਤੇ ਜੰਗਲ ਹੀ ਜੰਗਲ ਹੈ ਇੱਧਰ। ਤੇ ਕੋਈ ਗੱਡੀ ਅੱਗੋਂ ਆ ਗਈ ਤੇ ਮੁਸ਼ਕਲ ਹੋ ਜਾਣੀ ਹੈ। ਸਪੀਡ ਮੇਰੀ ਹੈ 40 ਦੀ, ਇੱਥੇ ਦੱਸ ਵੀ ਕਿਹੜਾ ਬੰਦਾ ਇੱਥੇ 40 ਦੀ ਸਪੀਡ ਤੇ ਚਲਾਏਗਾ? ਤੇ ਹੁਣ ਇੱਧਰ ਆ ਘਰ ਆਇਆ ਜੀ ਇੱਕ, ਆ ਪਿੰਡ ਜਾ ਤੇ ਗਿਆ ਅੱਗੇ ਹੁਣ। ਤੇ ਆ ਨੈਵੀਗੇਸ਼ਨ ਦੇ ਸਹਾਰੇ ਆ ਰਿਹਾ ਮੈਂ। ਆ ਦੇਖੋ, ਬਿਲਕੁਲ ਭੀੜੇ ਰਾਹ ਦੇ ਵਿੱਚੋਂ ਗੱਡੀ ਕੱਢ ਕੇ ਲਿਆਂਦੀ ਹੈ।